Education is not the amount of information that is put in the human brain. It must have man-making, character-making, and life-building assimilation of ideas.
ਦੋਸਤੋ, ਇਹ ਕਹਾਣੀ ਹੈ ਇੱਕ ਸੱਚੀ ਘਟਨਾ ਜੋ ਪਿਛਲੇ ਦਿਨੀ ਵਾਪਰੀ ਸੀ। ਡੇਟਿੰਗ ਐਪ ਦੇ ਬਹਾਨੇ ਠੱਗੀ, ਠੋਰੀ, ਗੁੰਡਾਗਰਦੀ, ਪਿਆਰ ਇਸ਼ਕ ਦੇ ਨਾਂ ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਸਾਡਾ ਯੁਵਾ, ਸਾਡੇ ਨੌਜਵਾਨ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਬੜਾ ਹੀ ਐਕਟਿਵ ਰਹਿੰਦੇ ਹਨ। ਐਜੂਕੇਸ਼ਨ ਲਈ ਫੋਨ, ਗੇਮਿੰਗ ਲਈ ਫੋਨ, ਇੱਥੋਂ ਤੱਕ ਕਿ ਦੋਸਤੀ, ਜੀ ਹਾਂ ਦੋਸਤੀ, ਯਾਰੀ ਦੋਸਤੀ ਲਈ ਵੀ ਫੋਨ। ਕੋਈ ਫੇਸਬੁੱਕ ਫਰੈਂਡ ਬਣਾਈ ਫਿਰਦਾ ਹੈ ਅਤੇ ਕੋਈ ਸੋਸ਼ਲ ਮੀਡੀਆ ਐਪਸ ਤੇ ਦੋਸਤੀਆਂ ਲੱਭਦਾ ਫਿਰਦਾ ਹੈ। ਆਹਮਣੇ ਸਾਹਮਣੇ, ਆਪਣੇ ਆਲੇ ਦੁਆਲੇ, ਆਪਣੇ ਸਰਕਲ ਵਿੱਚ ਦੋਸਤ ਬਣਾਉਣੇ ਜਿਨ੍ਹਾਂ ਲਈ ਮੁਸ਼ਕਲ ਹੁੰਦੇ ਹਨ, ਉਹ ਹੀ ਇਹਨਾਂ ਡੇਟਿੰਗ ਐਪ ਦੇ ਉੱਪਰ ਫਰੈਂਡ ਲੱਭਦੇ ਫਿਰਦੇ ਹਨ। ਕਾਰਨ ਉੱਥੇ ਬਹੁਤ ਕੁਝ ਝੂਠ ਹੀ ਹੁੰਦਾ ਹੈ, ਬਣਾਵਟੀ ਹੁੰਦਾ ਹੈ ਦੋਨੇ ਪਾਸਿਓਂ। ਬਾਕੀ ਇਹਨਾਂ ਐਪਸ ਤੇ ਠਰਕ ਵੀ ਭੋਰੀ ਜਾਂਦੀ ਹੈ। ਅਕਸਰ ਇਹੋ ਜਿਹੇ ਚੱਕਰਾਂ ਵਿੱਚ ਫਸ ਕੇ ਕਈ ਵਾਰ ਮੁਸੀਬਤਾਂ ਵਿੱਚ ਫਸ ਜਾਣ ਦਾ ਪੂਰਾ ਖਤਰਾ ਹੁੰਦਾ ਹੈ। ਦੋਸਤੋ, ਜੇ ਕਦੀ ਇਹੋ ਜਿਹੀ ਸਥਿਤੀ ਵਿੱਚ ਫਸ ਜਾਓ ਤਾਂ ਸਿਰਫ ਅਤੇ ਸਿਰਫ ਇੱਕ ਆਪਸ਼ਨ ਰੱਖੋ, ਪੁਲਿਸ ਦੀ ਮਦਦ। ਘਾਟਾ ਵਾਧਾ, ਬਦਨਾਮੀ, ਇਸ ਨੂੰ ਇੱਕ ਪਾਸੇ ਰੱਖਦੇ ਹੋਏ ਪੁਲਿਸ ਕੋਲ ਮਦਦ ਲਈ ਜਾਓ। ਆਪਣੀ ਫੈਮਿਲੀ, ਆਪਣੇ ਖਾਸਮ ਖਾਸ ਫਰੈਂਡ, ਨੋਟ ਸੋਸ਼ਲ ਮੀਡੀਆ, ਉਹਨਾਂ ਨੂੰ ਜਾਣਕਾਰੀ ਦੇਵੋ ਅਤੇ ਪੂਰਾ ਸੱਚ ਦੱਸੋ ਅਤੇ ਉਹਨਾਂ ਦੀ ਮਦਦ ਅਤੇ ਸਲਾਹ ਲਓ। ਨਹੀਂ ਤਾਂ ਤੁਸੀਂ ਅਥਾਹ ਮੁਸੀਬਤਾਂ ਦੀ ਹਨੇਰੀ ਗੁਫਾ ਵਿੱਚ ਪ੍ਰਵੇਸ਼ ਕਰ ਜਾਓਗੇ। ਆਰਥਿਕ, ਮਾਨਸਿਕ ਲੁੱਟ ਜੋ ਤੁਹਾਨੂੰ ਬਰਬਾਦ ਕਰ ਦੇਵੇਗੀ। ਬੇਸ਼ੱਕ ਪੁਲਿਸ ਦਾ ਅਕਸ ਕੋਈ ਬਹੁਤਾ ਚੰਗਾ ਨਹੀਂ ਹੈ, ਪਰ ਹੋਰ ਕੋਈ ਆਪਸ਼ਨ ਬਚਦਾ ਹੈ ਤੁਹਾਡੇ ਕੋਲ? ਨਹੀਂ। ਦੋਸਤੋ, ਜੇ ਸੰਬੰਧਿਤ ਅਧਿਕਾਰੀ, ਪੁਲਿਸ ਅਫਸਰ ਨਾ ਸੁਣੇ ਤਾਂ ਫਿਰ ਉਸਦਾ ਸੀਨੀਅਰ ਪੁਲਿਸ ਅਫਸਰ, ਉਹ ਵੀ ਤੁਹਾਡੇ ਕੋਲ ਆਪਸ਼ਨ ਹੋ ਹੀ ਸਕਦਾ ਹੈ। ਪਰ ਜੇ ਬਲੈਕਮੇਲਿੰਗ ਮੂਹਰੇ ਸਰੈਂਡਰ ਕਰ ਦਿੱਤਾ ਤਾਂ ਫਿਰ ਬਰਬਾਦੀ, ਬਰਬਾਦੀ ਹੀ ਬਰਬਾਦੀ। ਪਰ ਜੇ ਹਿੰਮਤ ਜੁਟਾ ਕੇ ਪੁਲਿਸ ਦੀ ਮਦਦ ਲੈਂਦੇ ਹੋ ਤਾਂ ਮੁਸੀਬਤਾਂ ਤੋਂ ਬਚ ਸਕਦੇ ਹੋ।
ਦੋਸਤੋ, ਇਹੋ ਜਿਹੀ ਹੀ ਇੱਕ ਸੱਚੀ ਘਟਨਾ ਪਿਛਲੇ ਦਿਨੀ ਦਿੱਲੀ ਵਿੱਚ ਵਾਪਰੀ। ਇੱਕ ਨੌਜਵਾਨ ਜੋ ਘਰੋਂ ਸਿਵਲ ਸਰਵਿਸਿਜ਼ ਦੀ ਤਿਆਰੀ ਕਰਨ ਲਈ ਦਿੱਲੀ ਆਇਆ ਹੋਇਆ ਸੀ, ਉਹ ਇੱਥੇ ਪੜ੍ਹਨ ਆਇਆ ਸੀ। ਇੱਥੇ ਸਿਵਲ ਸਰਵਿਸਿਜ਼ ਐਗਜ਼ਾਮ ਕਲੀਅਰ ਕਰਕੇ ਇੱਕ ਰੁਤਬੇ ਵਾਲਾ ਅਫਸਰ ਬਣ ਕੇ ਜਾਣਾ ਘਰ ਉਸ ਦਾ ਇੱਕ ਸੁਪਨਾ ਸੀ। ਉੱਥੇ ਕੋਚਿੰਗ ਲੈਂਦੇ ਹੋਏ ਉਸ ਦਾ ਮਨ ਥੋੜ੍ਹਾ ਭਟਕਿਆ। ਸਾਫ਼ ਸ਼ਬਦਾਂ ਵਿੱਚ ਕਹੀਏ ਤਾਂ ਠਰਕ ਜਾਗੀ। ਬਸ ਫਰੈਂਡਸ਼ਿਪ ਦੇ ਨਾਂ ਤੇ ਟਿੰਡਰ ਐਪ ਤੇ ਗਿਆ ਤੇ ਦੋਸਤੀ ਕਰ ਲਈ ਵਰਸ਼ਾ ਨਾਂ ਦੀ ਇੱਕ ਕੁੜੀ ਨਾਲ। ਵਰਸ਼ਾ, ਹੁਣ ਇਹ ਕੁੜੀ ਉਸ ਦੀ ਖਾਸ ਫਰੈਂਡ ਸੀ। ਉਹ ਫਰੈਂਡ ਜਿਸ ਨੂੰ ਵੇਖਣ ਨੂੰ ਉਸਦਾ ਜੀਅ ਕਰਦਾ ਹੋਵੇਗਾ, ਗੱਲਾਂ ਸੁਣ ਕੇ ਦਿਲ ਧੜਕਦਾ ਹੋਵੇਗਾ, ਕਦੋਂ ਮਿਲੀਏ ਅਤੇ ਫੇਰ ਗੱਲ ਅੱਗੇ ਵਧੇ। ਬਸ ਟਿੰਡਰ ਐਪ ਦੀ ਦੋਸਤੀ ਹੁਣ ਜ਼ਮੀਨ ਤੇ ਉਤਰਨ ਵਾਲੀ ਸੀ। ਉਸ ਦੀ ਫਰੈਂਡ ਵਰਸ਼ਾ ਨੇ ਉਸ ਗੱਭਰੂ ਨੌਜਵਾਨ ਨੂੰ ਦੱਸਿਆ ਕਿ ਮੇਰਾ ਬਰਥਡੇ ਆ ਰਿਹਾ ਹੈ। Birthday, happy birthday. ਫਿਰ ਬਰਥਡੇ ਸੈਲੀਬ੍ਰੇਟ ਕਰਨਾ ਤਾਂ ਬਣਦਾ ਹੀ ਸੀ। ਗੱਭਰੂ ਕਿਵੇਂ ਇਹ ਮੌਕਾ ਜਾਣ ਦਿੰਦਾ ਮੁਲਾਕਾਤ ਦਾ, ਖੁਸ਼ੀਆਂ ਦਾ? ਇੱਕ ਚੰਗਾ ਬਹਾਨਾ ਸੀ ਇੱਕ ਸ਼ਾਮ ਵਧੀਆ ਢੰਗ ਨਾਲ ਗੁਜ਼ਾਰਨ ਦਾ, ਇੱਕ ਹਸੀਨ ਸ਼ਾਮ ਦੇ ਸੁਪਨੇ। ਉਸ ਲੜਕੇ ਦੀ ਫਰੈਂਡ ਨੇ ਉਸ ਗੱਭਰੂ ਨੂੰ ਦਿੱਲੀ ਦੇ ਇੱਕ ਕੈਫੇ ਵਿੱਚ ਸੱਦਿਆ। ਕੈਫੇ ਦਾ ਨਾਂ ਸੀ ਮਿਰਰ ਕੈਫੇ। ਇਹ ਕੈਫੇ ਦਿੱਲੀ ਦੇ ਸ਼ਕਰਪੁਰ ਵਿੱਚ ਸੀ। ਟੇਬਲ ਕੁੜੀ ਵੱਲੋਂ ਹੀ ਬੁੱਕ ਕਰਵਾ ਦਿੱਤਾ ਗਿਆ ਸੀ। ਤੇਈ ਜੂਨ ਦੋ ਹਜ਼ਾਰ ਚੌਵੀ ਗੱਭਰੂ ਪੁੱਜ ਗਿਆ ਮਿਰਰ ਕੈਫੇ, ਸ਼ੱਕਰਪੁਰ ਦੇ ਮਿਰਰ ਕੈਫੇ। ਦੋਵੇਂ ਆਪਣੇ ਬੁੱਕ ਕੀਤੇ ਟੇਬਲ ਤੇ ਬਹਿ ਗਏ। ਉਹਨਾਂ ਨੇ ਵਾਈਨ ਅਤੇ ਸਨੈਕਸ ਆਰਡਰ ਕੀਤੇ। ਕੇਕ ਦਾ ਵੀ ਆਰਡਰ ਦੇ ਦਿੱਤਾ ਗਿਆ ਸੀ। ਕੁੜੀ ਵਰਸ਼ਾ ਨੂੰ ਕੋਈ ਫੋਨ ਆਇਆ। ਉਹ ਕੁੜੀ ਉਸ ਨੌਜਵਾਨ ਗੱਭਰੂ ਨੂੰ ਕੋਈ ਜ਼ਰੂਰੀ ਕੰਮ ਕਹਿ ਕੇ ਉੱਥੋਂ ਮੌਕੇ ਤੋਂ ਨਿਕਲ ਗਈ। ਗੱਭਰੂ ਨੌਜਵਾਨ ਨੇ ਬਿੱਲ ਮੰਗਵਾਇਆ। ਸੋਚੋ ਦੋਸਤੋ, ਕਿੰਨਾ ਕੁ ਬਿੱਲ ਆਇਆ ਹੋਵੇਗਾ? ਤੁਹਾਡੇ ਅੰਦਾਜ਼ੇ ਤੋਂ ਕਿਤੇ ਜ਼ਿਆਦਾ। ਮਿਰਰ ਕੈਫੇ ਵਾਲਿਆਂ ਨੇ ਇੱਕ ਲੱਖ ਇੱਕੀ ਹਜ਼ਾਰ ਦਾ ਬਿੱਲ ਉਸਦੇ ਹੱਥ ਵਿੱਚ ਫੜਾ ਦਿੱਤਾ। ਬਿੱਲ ਵੇਖ ਕੇ ਗੱਭਰੂ ਦੇ ਤੋਤੇ ਉੱਡ ਗਏ। ਠਰਕ ਆਸ਼ਕੀ ਦਾ ਭੂਤ ਤਾਂ ਉਤਰਨਾ ਹੀ ਸੀ। ਉਹ ਤਾਂ ਘਰੋਂ ਸਿਵਲ ਸਰਵਿਸਿਜ਼ ਦੀ ਤਿਆਰੀ ਕਰਨ ਲਈ ਦਿੱਲੀ ਆਇਆ ਹੋਇਆ ਸੀ। ਸਭ ਨੂੰ ਪਤਾ ਹੈ ਕਿ ਤਕੜੇ ਘਰਾਂ ਦੇ ਕਾਕੇ ਵੀ ਘਰੋਂ ਮਹੀਨੇ ਦਾ ਕਿੰਨਾ ਕੁ ਖਰਚ ਮੰਗਾ ਸਕਦੇ ਹਨ। ਇੱਕ ਲੱਖ ਇੱਕੀ ਹਜ਼ਾਰ ਦਾ ਬਿੱਲ। ਜਦੋਂ ਉਸਨੇ ਆਰਗਿਊ ਕੀਤਾ ਤਾਂ ਖਾਧਾ ਤਾਂ ਕੁਛ ਨਹੀਂ ਹੈ, ਫਿਰ ਇੰਨਾ ਬਿੱਲ ਕਿਵੇਂ ਆ ਗਿਆ? ਤਾਂ ਅੱਗੋਂ ਬਦਮਾਸ਼ੀ, ਡਰਾਉਣਾ, ਗੁੰਡਾਗਰਦੀ। ਅਖੀਰ ਆਸ਼ਕੀ ਦਾ ਭੂਤ ਉਤਰਾ ਕੇ ਉਹ ਗੱਭਰੂ ਜਿੱਥੇ ਜਾਣਾ ਚਾਹੀਦਾ ਸੀ ਉੱਥੇ ਪਹੁੰਚ ਹੀ ਗਿਆ। ਜੀ ਹਾਂ, ਉਸਨੇ ਪੁਲਿਸ ਦੀ ਮਦਦ ਲਈ। ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤਾਂ ਸਾਰਾ ਰੈਕੇਟ ਸਾਹਮਣੇ ਆਇਆ। ਡੇਟਿੰਗ ਐਪ, ਮੈਸੇਜਸ। ਜਦੋਂ ਕੁੜੀ ਵਰਸ਼ਾ ਦੀ ਹਿਸਟਰੀ ਫਰੋਲੀ ਗਈ ਤਾਂ ਉਸ ਕੁੜੀ ਦਾ ਨਾਂ ਜਾਅਲੀ ਪਾਇਆ ਗਿਆ। ਵਰਸ਼ਾ ਉਸ ਦਾ ਫਰਜ਼ੀ ਨਾਂ ਸੀ ਦੋਸਤੋ, ਉਸ ਦਾ ਅਸਲੀ ਨਾਂ ਸੀ ਆਫਸਾ ਪ੍ਰਵੀਨ। ਜਦੋਂ ਪੁਲਿਸ ਸਰਵੀਲੈਂਸ ਰਾਹੀਂ ਉਸ ਲੜਕੀ ਕੋਲ, ਆਫਸਾ ਪ੍ਰਵੀਨ ਕੋਲ ਉਸ ਤੱਕ ਪਹੁੰਚੀ ਤਾਂ ਉਸ ਵੇਲੇ ਉਹ ਇੱਕ ਹੋਰ ਸ਼ਿਕਾਰ ਦੇ ਵਿੱਚ ਮਸ਼ਗੂਲ ਸੀ। ਉਸ ਵੇਲੇ ਉਹ ਇੱਕ ਹੋਰ ਰੈਸਟੋਰੈਂਟ ਵਿੱਚ ਬੈਠੀ ਹੋਈ ਸੀ ਮੁੰਬਈ ਦੇ ਇੱਕ ਲੜਕੇ ਨਾਲ। ਉਸ ਨਾਲ ਉਸ ਦੀ ਜਾਣ ਪਛਾਣ, ਦੋਸਤੀ ਦੋਸਤੋ ਸ਼ਾਦੀ ਡੋਟ ਕੋਮ ਤੇ ਹੀ ਹੋਈ ਸੀ। ਟਿੰਡਰ ਐਪ ਤੋਂ ਸ਼ਿਕਾਰ ਕਰਨ ਤੋਂ ਬਾਅਦ ਉਹ ਲੜਕੀ ਸ਼ਾਦੀ ਡੋਟ ਕੋਮ ਤੇ ਨਵਾਂ ਸ਼ਿਕਾਰ ਲੱਭ ਕੇ ਉਸ ਦੇ ਸਾਹਮਣੇ ਬੈਠੀ ਹੋਈ ਸੀ, ਪਰ ਪੁਲਿਸ ਨੇ ਉਸ ਨੂੰ ਉਸੇ ਵੇਲੇ ਅਰੈਸਟ ਕਰ ਲਿਆ।
ਮੁੰਬਈ ਵਾਲੇ ਮੁੰਡੇ ਨੂੰ ਜਦੋਂ ਸਾਰੀ ਗੱਲਬਾਤ ਦੱਸੀ ਗਈ ਤਾਂ ਉਸਨੇ ਮਨ ਹੀ ਮਨ ਰੱਬ ਦਾ ਸ਼ੁਕਰ ਮਨਾਇਆ, ਪੁਲਿਸ ਦਾ ਧੰਨਵਾਦ ਕੀਤਾ, ਆਪਣੀ ਚੰਗੀ ਕਿਸਮਤ ਨੂੰ ਸਲਾਹਿਆ, ਕਿਉਂਕਿ ਸ਼ਾਦੀ ਡੋਟ ਕੌਮ ਤੇ ਉਹ ਕੁੜੀ ਆਪਸਾ ਪ੍ਰਵੀਨ ਕਿਸੇ ਹੋਰ ਹੀ ਫਰਜ਼ੀ ਨਾਂ ਹੇਠ ਮੈਰਿਜ, ਸ਼ਾਦੀ ਲਈ ਮੁਲਾਕਾਤ ਕਰਨ ਲਈ ਉਸ ਨਾਲ ਬੈਠੀ ਹੋਈ ਸੀ ਉਸ ਟੇਬਲ ਦੇ ਉੱਪਰ। ਸੋਚੋ ਦੋਸਤੋ, ਜੇ ਨਾਂ ਹੀ ਫਰਜ਼ੀ ਸੀ ਤਾਂ ਅੱਗੇ ਕੀ ਕੀ ਫਰਜ਼ੀ ਹੋਣਾ ਸੀ ਉਸ ਮੁੰਡੇ ਨਾਲ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਦੋਸਤੋ, ਜਦੋਂ ਪੁਲਿਸ ਨੇ ਅੱਗੇ ਤਫਤੀਸ਼ ਕੀਤੀ ਤਾਂ ਪੂਰਾ ਗਰੋਹ ਸਾਹਮਣੇ ਆਇਆ। ਲੜਕੀ ਆਫਸਾ ਪ੍ਰਵੀਨ ਉਹ ਉਸ ਕੈਫੇ ਦੀ ਪੱਕੀ ਗ੍ਰਾਹਕ ਸੀ। ਇੰਜ ਗ੍ਰਾਹਕ ਕਸਟਮਰ ਫਸਾਉਣਾ ਉਸਦਾ ਡੇਟਿੰਗ ਐਪ ਦੇ ਉੱਪਰ ਉਸਦਾ ਪੁਰਾਣਾ ਧੰਦਾ ਸੀ। ਉਹ ਸ਼ਿਕਾਰ ਫਸਾ ਕੇ ਲਿਆਉਂਦੀ ਅਤੇ ਫਿਰ ਵਸੂਲੀ ਦਾ, ਗੁੰਡਾਗਰਦੀ ਦਾ ਉਹ ਖੇਡ ਸ਼ੁਰੂ ਹੁੰਦਾ। ਮਿਰਰ ਕੈਫੇ ਦਾ ਮਾਲਕ, ਜਿਸ ਦਾ ਨਾਂ ਅਕਸ਼ੇ ਪਾਵਾ ਸੀ, ਉਹ ਵੀ ਇਸ ਵਿੱਚ ਸਿੱਧਾ ਸ਼ਾਮਲ ਸੀ। ਮਿਰਰ ਕੈਫੇ ਦੇ ਦੋਸਤੋ ਤਿੰਨ ਪਾਰਟਨਰ ਸਨ, ਅਕਸ਼ੇ ਪਾਵਾ ਦੇ ਕਜ਼ਨ। ਦੋਸਤੋ, ਇਸ ਜਾਂਚ ਵਿੱਚ ਪੁਲਿਸ ਨੂੰ ਪਤਾ ਲੱਗਾ ਕਿ ਇਸ ਲੁੱਟ ਦੇ ਖੇਡ ਵਿੱਚ ਫਿਕਸ ਰੇਟ ਸਨ। ਮਾਲਕ ਪੰਤਾਲੀ ਪਰਸੈਂਟ ਰਕਮ ਲੈਂਦਾ ਸੀ ਜੋ ਲੁੱਟ ਵਿੱਚ ਵਸੂਲ ਹੁੰਦੀ ਸੀ, ਮੈਨੇਜਰ ਚਾਲੀ ਪਰਸੈਂਟ ਦਾ ਹਿੱਸਾ ਅਤੇ ਸ਼ਿਕਾਰ ਲੱਭਣ ਵਾਲੀਆਂ ਸਿਰਫ ਪੰਦਰਾਂ ਪਰਸੈਂਟ। ਇਹੋ ਜਿਹੀਆਂ ਹੋਰ ਵੀ ਲੜਕੀਆਂ ਐਕਟਿਵ ਸਨ ਉਸ ਕੈਫੇ ਵਿੱਚ। ਦੋਸਤੋ, ਇੱਕ ਪੂਰਾ ਗਰੋਹ ਇੱਕ ਪੂਰਾ ਗਰੋਹ ਕੰਮ ਕਰਦਾ ਸੀ ਗੁੰਡਾਗਰਦੀ ਦੇ ਨਾਂ ਤੇ ਵਸੂਲੀ ਦਾ। ਦੋਸਤੋ, ਸ਼ਿਕਾਰ ਹੋਇਆ ਵਿਅਕਤੀ ਅਕਸਰ ਸ਼ਰਮਿੰਦਗੀ, ਮਾਰਕੁੱਟ ਤੋਂ ਡਰਦਾ ਹੋਇਆ ਰਕਮ ਚੁਕਾ ਕੇ ਹੀ ਆਪਣੀ ਜਾਨ ਛੁਡਾਉਂਦਾ ਸੀ। ਸੋਚੋ ਦੋਸਤੋ, ਜੇ ਤੁਸੀਂ ਉਸ ਦੀ ਥਾਂ ਹੋਵੋ ਤਾਂ ਤੁਸੀਂ ਕੀ ਕਰੋਗੇ? ਕੋਸ਼ਿਸ਼ ਕਰੋ ਇਹੋ ਜਿਹੇ ਡੇਟਿੰਗ ਐਪ ਤੋਂ ਬਚੋ। ਬਹੁਤ ਸਾਰੀਆਂ ਇਹੋ ਜਿਹੀਆਂ ਕ੍ਰਾਈਮ ਸਟੋਰੀ, ਟਰੂ ਸਟੋਰੀਆਂ ਮਿਲ ਜਾਣਗੀਆਂ ਜਿਹੜੀਆਂ ਡੇਟਿੰਗ ਐਪ ਤੋਂ ਹੀ ਸ਼ੁਰੂ ਹੋਈਆਂ ਸਨ। ਦੋਸਤੋ, ਬਿਜੀ ਜ਼ਿੰਦਗੀ ਵਿੱਚ ਕਿਸ ਕੋਲ ਇੰਨਾ ਟਾਈਮ ਹੁੰਦਾ ਹੈ? ਦੋਸਤੋ, ਜੋ ਸਾਹਮਣੇ ਦਿਸਦਾ ਹੈ ਉਸ ਨਾਲ ਦੋਸਤੀ ਕਰੋ। ਦੋਸਤੋ, ਜੋ ਸਾਹਮਣੇ ਦਿਸਦਾ ਹੈ ਦੋਸਤੀ ਤਾਂ ਉਸ ਨਾਲ ਕਰਨੀ ਚਾਹੀਦੀ ਹੈ। ਗੋਲਡਨ ਟਾਈਮ ਆਪਣੀ ਫੈਮਿਲੀ ਨਾਲ ਸੈਲੀਬ੍ਰੇਟ ਕਰਨਾ ਚਾਹੀਦਾ ਹੈ। ਫੈਮਿਲੀ, ਫਰੈਂਡ, ਰਿਲੇਟਿਵ, ਉਹਨਾਂ ਨਾਲ ਸਮਾਂ ਬਤੀਤ ਕਰੋ, ਉਹਨਾਂ ਵਿੱਚੋਂ ਹੀ ਆਪਣੇ ਫਰੈਂਡ ਲੱਭੋ। ਵੈਸੇ ਵੀ ਦੋਸਤੋ, ਸਟੂਡੈਂਟ ਕੀ ਉਹਨਾਂ ਕੋਲ ਇੰਨਾ ਸਮਾਂ ਹੁੰਦਾ ਹੈ ਕਿ ਫਾਲਤੂ ਦੀਆਂ ਡੇਟਿੰਗ ਐਪ ਦੇ ਉੱਪਰ ਜਾ ਕੇ ਦੋਸਤੀਆਂ ਕਰ ਸਕਣ ਅਤੇ ਉਸ ਤੋਂ ਬਾਅਦ ਮੁਲਾਕਾਤਾਂ? ਦੋਸਤੋ, ਠਰਕ ਕਈ ਵਾਰ ਬਹੁਤ ਹੀ ਮਹਿੰਗੀ ਪੈਂਦੀ ਹੈ। ਇਹੋ ਜਿਹੀ ਇੱਕ ਸਟੋਰੀ ਕਿਡਨੈਪਿੰਗ ਦੀ ਪਹਿਲੇ ਵੀ ਆਪਾਂ ਕਵਰ ਕਰ ਚੁੱਕੇ ਹਾਂ, ਮੋਹਾਲੀ ਕਿਡਨੈਪਿੰਗ ਕੇਸ, ਉਹ ਵੀਡੀਓ ਤੁਸੀਂ ਦੇਖ ਸਕਦੇ ਹੋ। ਉਮੀਦ ਹੈ ਦੋਸਤੋ, ਇਹੋ ਜਿਹੀ ਡੇਟਿੰਗ ਐਪ ਤੋਂ ਤੁਸੀਂ ਪਰਾਂ ਹੀ ਰਹੋਗੇ। ਉਮੀਦ ਹੈ ਮੋਰਲ ਆਫ the story ਤੁਸੀਂ ਸਮਝ ਹੀ ਗਏ ਹੋਵੋਗੇ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।